ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੀਂ ਨਵੀਂ ਬਣੀ ਜੋੜੀ ਦੀ ਗੱਲ ਕਰਨੀ ਹੈ ਅੱਜ। ਇੱਕ ਪਾਸੇ ਤਾਂ ਬੀਬੀ ਜੰਗੀਰ ਕੌਰ ਹੈ, ਜਿਹਨੇ ਤਾਜ਼ੀਆਂ ਤਾਜ਼ੀਆਂ ਮੁੱਛਾਂ ਮੁਨਾਈਆਂ ਹੋਈਆਂ, ਤੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ, ਜਿਹਨੇ ਦਾੜ੍ਹੀ ਕਾਲੀ ਤੋਂ ਚਿੱਟੀ ਕੀਤੀ ਹੋਈ ਹੈ, ਦਾੜ੍ਹੀ ਵਧਾ ਵੀ ਲਈ, ਕਿਉਂਕਿ ਬੀਬੀ ਜਗੀਰ ਕੌਰ ਦੇ ਕਿਰਪਾਨ ਪਾਈ ਹੋਈ ਹੈ। ਜੇ ਕਲੀਨ ਸ਼ੇਵ ਬੰਦਾ ਬੀਬੀ ਜਗੀਰ ਕੌਰ ਦੇ ਕੋਲੇ ਬੈਠੂਗਾ ਤਾਂ ਲੋਕਾਂ ਨੇ ਤਾਨੇ ਮਿਹਣੇ ਮਾਰਨੇ, ਬੀਬੀ ਜਗੀਰ ਕੌਰ ਨੂੰ ਵੀ ਕਹਿਣਾ। ਤੇ ਖਹਿਰਾ ਸਾਹਿਬ ਨੇ ਹੁਣ ਦੇਖਿਆ ਕਿ ਹੁਣ ਸ਼ਾਇਦ ਪੱਗ ਵੀ ਨੀਲੀ ਟੌਹੜਾ ਕਲਰ ਬੰਨ੍ਹ ਲਈਏ ਤੇ ਦਾੜ੍ਹੀ ਵੀ ਵਧਾ ਕੇ ਬੀਬੀ ਜਗੀਰ ਕੌਰ ਦੇ ਕੋਲ ਬਹਿੰਦੇ ਤਾਂ ਹੋ ਜਾਈਏ। ਸਟੇਜ ਦੀ ਕੱਲ੍ਹ ਦੀ ਫੋਟੋ ਬੜੀ ਵਾਇਰਲ ਹੁੰਦੀ ਹੈ, ਕਹਿੰਦਾ ਮੈਂ ਬੀਬੀ ਜਗੀਰ ਕੌਰ ਦੇ ਹੱਕ ਵਿੱਚ ਖੜਾਂਗਾ, ਬੀਬੀ ਜਗੀਰ ਕੌਰ ਸੱਚ ਬੋਲਦੀ ਹੈ। ਦੋ ਕੁ ਸਾਲ ਪਹਿਲਾਂ ਤਾਂ ਬੀਬੀ ਜਗੀਰ ਕੌਰ ਬੇਟੀ ਦਾ ਕਤਲ ਕਰਨ ਵਾਲੀ ਸੀ, ਇਹ ਖਹਿਰਾ ਸਾਹਿਬ ਕਹਿੰਦੇ ਹੁੰਦੇ ਸੀ। ਬੀਬੀ ਜਗੀਰ ਕੌਰ ਬਾਦਲਾਂ ਦੀ ਹੈ, ਬੀਬੀ ਜਗੀਰ ਕੌਰ ਨੂੰ ਚੈੱਕ ਕਰੋ, ਬੀਬੀ ਜਗੀਰ ਕੌਰ ਸ਼ਰਾਬ ਵੇਚਦੀ ਹੈ, ਬੀਬੀ ਜਗੀਰ ਕੌਰ ਬੜਾ ਕੁਝ ਜਾਣੀ ਕਿ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਸੀ ਖਹਿਰਾ ਸਾਹਿਬ ਨੇ। ਤੇ ਹੁਣ ਹੁਣ ਲੋਕ ਸ਼ਾਇਦ ਜੋੜੀ ਨੂੰ ਪਸੰਦ ਕਰਨਗੇ। ਮੈਨੂੰ ਲੱਗਦਾ ਹੈ ਕਿ ਚਲੋ ਗੱਲ ਕਹਿਣੀ ਤਾਂ ਨਹੀਂ ਸੀ, ਪਰ ਹੋ ਸਕਦਾ ਅੰਦਰ ਖਾਤੇ ਕੀ ਚੱਲਦਾ ਹੋਵੇ, ਕੀ ਖਿਚੜੀ ਪੱਕਦੀ ਹੋਵੇ, ਇਹ ਤਾਂ ਲੋਕ ਹੀ ਜਾਣਦੇ ਨੇ। ਪਰ ਬੀਬੀ ਜਗੀਰ ਕੌਰ ਬਾਰੇ ਸਭ ਨੂੰ ਪਤਾ ਹੀ ਹੈ ਤਕਰੀਬਨ। ਤੇ ਪਰ ਜਿਹੜੀ ਗੱਲਬਾਤ ਮੈਂ ਕਹਿਣ ਦੀ ਅੱਜ ਕੋਸ਼ਿਸ਼ ਕੀਤੀ ਹੈ ਨਾ, ਇਹ ਲੋਕਾਂ ਤੇ ਤੁਸੀਂ ਯਕੀਨ ਨਹੀਂ ਕਰ ਸਕਦੇ। ਦੋ ਕੁ ਸਾਲ ਪਹਿਲਾਂ ਤਾਂ ਅਕਾਲੀਆਂ ਨੇ ਆਹ ਕਰਤਾ, ਬੀਬੀ ਜਗੀਰ ਕੌਰ ਨੇ ਆਹ ਕਰਤਾ, ਤੇ ਹੁਣ ਬੀਬੀ ਜਗੀਰ ਕੌਰ ਦੇ ਨਾਲ ਯਾਰੀ ਲਾ ਲਈ, ਮੈਨੂੰ ਲੱਗਦਾ ਲੱਛਣ ਜਿਹੇ ਲੱਗਦੇ ਆ। ਪਰ ਮੈਂ ਇੱਕ ਗੱਲ ਕਹਿਣੀ ਹੈ, ਚੁਭੂ ਬਹੁਤ। ਉਹ ਗੱਲ ਕੀ ਹੈ? ਇਹ ਜਿਹੜੇ ਬੰਦੇ ਹੁਣ ਇਕੱਠੇ ਹੋ ਰਹੇ ਨੇ, ਇਹ ਕਿਆਸ ਰਾਈਆਂ ਨਹੀਂ ਹੈਗੀਆਂ, ਇਹ ਜਿਹੜੇ ਸਿਆਸੀ ਲੋਕ ਨੇ ਉਹਨਾਂ ਦਾ ਮਸ਼ਵਰਾ ਹੈ ਕਿ ਖਹਿਰਾ ਸਾਹਿਬ ਨੂੰ ਕਾਂਗਰਸ ਨੇ ਤਾਂ ਮੂੰਹ ਬਹੁਤਾ ਲਾਉਣਾ ਨਹੀਂ, ਕਿਉਂਕਿ ਜਿਹੜੇ ਬਾਗੀ ਸੁਰ ਨੇ ਪ੍ਰਤਾਪ ਬਾਜਵੇ ਦੇ ਜਾਂ ਨਵਜੋਤ ਸਿੰਘ ਸਿੱਧੂ ਦੇ, ਰਾਜੇ ਵੜਿੰਗ ਦੇ, ਉਹ ਤਾਂ ਤਕਰੀਬਨ ਲੋਕਾਂ ਨੂੰ ਪਤਾ ਹੈ। ਤੇ ਉਧਰ ਬੀਬੀ ਜਗੀਰ ਕੌਰ ਜਿਹੜੀ ਹੈ, ਤੇ ਉਹ ਵੀ ਬਾਦਲਾਂ ਦੇ ਤਰਲੇ ਮਿੰਨਤਾਂ ਕਰਦੀ ਹੈ ਕਿ ਦੁਬਾਰਾ ਪੰਥ ਦੇ ਵਿੱਚ ਸ਼ਾਮਲ ਕਰ ਲਓ।
ਤੇ ਬਾਦਲ ਹੁਣ ਥੋੜ੍ਹਾ ਜਿਹਾ ਇਹ ਚਾਹੁੰਦੇ ਨੇ ਕਿ ਕੋਈ ਨਵੇਂ ਚਿਹਰੇ ਲੈ ਕੇ ਆਈਏ ਤੇ ਚੱਲੇ ਤੀਰਾਂ ਨੂੰ ਪਾਸੇ ਕਰ ਲਈਏ, ਕਿਉਂਕਿ ਲੋਕ ਜੁੱਤੀਆਂ ਮਾਰ ਰਹੇ ਨੇ, ਉਹ ਵੀ ਨਹੀਂ ਹੁਣ ਮੂੰਹ ਲਾਉਂਦੇ। ਹੁਣ ਕਿਤੇ ਨਾ ਕਿਤੇ ਇਹ ਅੰਦਰ ਖਾਤੇ ਜਿਹੜੀ ਖਿਚੜੀ ਹੈ ਨਾ, ਉਹ ਪੱਕ ਰਹੀ ਹੈ ਕਿ ਕਿਵੇਂ ਨਾ ਕਿਵੇਂ ਬੀਬੀ ਜਗੀਰ ਕੌਰ ਦੇ ਨਾਲ ਮਿਲ ਮੁਲ ਕੇ ਦੋ ਚਾਰ ਅਕਾਲੀਆਂ ਨੂੰ ਹੋਰ ਅਕਾਲੀ ਦਲ ਤੋਂ ਬਾਹਰ ਕੱਢਿਆ ਜਾਵੇ, ਕੋਈ ਇਹੋ ਜਿਹੀ ਪਾਰਟੀ ਇਹ ਧਿਰ ਬਣਾ ਲਈਏ। ਤੇ ਇੱਧਰ ਕਾਂਗਰਸ ਵਾਲੇ ਪਾਸਿਓਂ ਵੀ ਖਹਿਰਾ ਸਾਹਿਬ ਦੇ ਨਾਲ ਦੋ ਚਾਰ ਹੈਗੇ ਨੇ। ਜਾਣੀ ਕਿ ਸਾਫ਼ ਜਿਹੀ ਗੱਲ ਮੈਂ ਇਹ ਕਹਿਣੀ ਹੈ, ਪਹਿਲਾਂ ਮੇਰਾ ਇੱਕ ਮਸ਼ਵਰਾ ਸੀ, ਉਹ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਪੈਰ ਜਮਾਊਗੀ, ਮੈਂ ਇਹ ਕਹਿੰਦਾ ਸੀ ਪੰਜਾਬ ਦੇ ਵਿੱਚ, ਇਹ ਲੱਗਦਾ ਸੀ ਮੈਨੂੰ। ਪਰ ਹੁਣ ਜਿਹੜੀਆਂ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆ ਰਹੀਆਂ ਨੇ, ਹੁਣ ਲੱਛਣ ਲੱਗਦੇ ਆ ਕਿ ਦੋ ਹਜ਼ਾਰ ਚੌਵੀ ਦੇ ਵਿੱਚ, ਜਾਣੀ ਕਿ ਐਸੇ ਸਾਲ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਇਲੈਕਸ਼ਨਾਂ ਹੋਣੀਆਂ ਨੇ, ਉਹਦੇ ਵਿੱਚ ਬੀਜੇਪੀ ਕਿਤੇ ਨਾ ਕਿਤੇ ਅਪ ਕਰੂਗੀ, ਸਾਰੀਆਂ ਪਾਰਟੀਆਂ ਤੋਂ ਉੱਪਰ ਜਾਊਗੀ। ਉਹਦਾ ਕਾਰਨ ਕੀ ਹੈ? ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ, ਇਹਨਾਂ ਦੀ ਕਰਤੂਤ ਹੈ। ਇਹ ਸਭ ਕੁਛ ਜਿਹੜਾ ਹੋ ਰਿਹਾ ਨਾ, ਭਾਵੇਂ ਲੱਖੇ ਸਿਧਾਣੇ ਦੀ ਗੱਲ ਕਰ ਲਓ, ਭਾਵੇਂ ਖਹਿਰਾ ਸਾਹਿਬ ਦੀ ਗੱਲ ਕਰ ਲਓ, ਭਾਵੇਂ ਸਿੱਧੂ ਦੀ ਗੱਲ ਕਰ ਲਓ, ਤੇ ਇਹ ਸਾਰਾ ਕੁਛ ਇਹ ਲੱਗ ਰਿਹਾ ਕਿ ਇਹ ਬੀਜੇਪੀ ਦੇ ਸਭ ਕੁਛ ਹੱਕ ਵਿੱਚ ਜਾਣ ਵਾਲਾ ਹੈ। ਇਹ ਗੱਲਾਂ ਸੁਣ ਕੇ ਬੋਰ ਤਾਂ ਬਹੁਤਿਆਂ ਨੇ ਹੋਣਾ, ਪਰ ਇਹ ਸਾਡੇ ਪੰਜਾਬ ਦੇ ਲੀਡਰਾਂ ਦੀ ਕਰਤੂਤ ਹੈ ਜੋ ਕੁਝ ਹੁਣ ਸਾਹਮਣੇ ਆ ਰਿਹਾ। ਇਹ ਬੇਨਤੀ ਪ੍ਰਵਾਨ ਕਰਿਓ। ਤੇ ਜਿਹੜੇ ਵੀ ਬੰਦੇ ਮੇਰੀ ਗੱਲਬਾਤ ਸੁਣ ਕੇ ਗਾਲੀ ਗਲੋਚ ਕਰਦੇ ਹੁੰਦੇ ਨੇ, ਖਹਿਰਾ ਸਾਹਿਬ ਤੇਰਾ ਕੀ ਲੱਗਦਾ, ਲੱਖਾ ਤੇਰਾ ਕੀ ਲੱਗਦਾ, ਬਾਦਲ ਤੇਰੇ ਕੀ ਲੱਗਦੇ ਨੇ, ਜਗੀਰ ਕੌਰ ਤੇਰੇ ਕੀ ਲੱਗਦੀ ਹੈ, ਮੇਰਾ ਕੋਈ ਵੀ ਕੁਝ ਨਹੀਂ ਲੱਗਦਾ। ਇਹ ਜਿਹੜੇ ਲੀਡਰ ਨੇ, ਮੇਰਾ ਇਹਨਾਂ ਵਿੱਚ ਕੋਈ ਕੁਝ ਨਹੀਂ ਲੱਗਦਾ। ਮੇਰੇ ਜੇ ਲੱਗਦੇ ਨੇ ਤਾਂ ਪੰਜਾਬ ਦੇ ਲੋਕ ਨੇ, ਜਿਨ੍ਹਾਂ ਨੌਜਵਾਨਾਂ ਨੂੰ ਤੁਸੀਂ ਨਸ਼ਿਆਂ ਦੇ ਮੂੰਹ ਵਿੱਚ ਧੱਕ ਦਿੱਤਾ, ਭਾਵ ਮੌਤ ਦੇ ਖੂਹ ਵਿੱਚ ਧੱਕ ਦਿੱਤਾ ਨਸ਼ੇ ਲਾ ਕੇ, ਨਸ਼ਿਆਂ ਦਾ ਹੜ੍ਹ ਵਗਾਇਆ, ਉਹ ਮੇਰੇ ਬਹੁਤ ਕੁਝ ਲੱਗਦੇ ਆ। ਜਿਹੜੀਆਂ ਮਾਵਾਂ ਰੋਂਦੀਆਂ ਨੇ ਕਿ ਸਾਡੇ ਬੱਚੇ ਸਾਡੇ ਤੋਂ ਦੂਰ ਹੋ ਗਏ, ਉਹ ਕੁਝ ਲੱਗਦੀਆਂ ਨੇ। ਔਰ ਜਿਹੜੀ ਬੇਰੁਜ਼ਗਾਰੀ ਇਹਨਾਂ ਨੇ ਰਲ ਮਿਲ ਕੇ ਪੰਜਾਬ ਦੇ ਵਿੱਚ ਪੈਦਾ ਕੀਤੀ ਹੈ ਨਾ, ਉਹ ਲੋਕ ਮੇਰੇ ਬਹੁਤ ਕੁਝ ਲੱਗਦੇ ਆ। ਪਰ ਜਿਹੜੇ ਇਹ ਸਿਆਸੀ ਨੇ, ਮੁੱਛਾਂ ਤਾਜ਼ੀਆਂ ਤਾਜ਼ੀਆਂ ਮਨਾ ਕੇ, ਤਾਜ਼ੀਆਂ ਤਾਜ਼ੀਆਂ ਦਾੜ੍ਹੀਆਂ ਲੰਬੀਆਂ ਕਰਕੇ, ਨੀਲੀਆਂ ਪੱਗਾਂ ਸਿਰ 'ਤੇ ਆ ਗਈਆਂ, ਟੋਪੀਆਂ ਲੈਣ ਵਾਲੇ ਹੁਣ ਬਦਲਾਅ ਦੀ ਗੱਲ ਕਰਦੇ ਨੇ, ਇਹ ਸਾਡੇ ਕੁਛ ਨਹੀਂ ਲੱਗਦੇ। ਪਹਿਲਾਂ ਵੀ ਇਹਨਾਂ ਦੇ ਵਿਰੋਧ ਵਿੱਚ ਬੋਲਦੇ ਸੀ, ਹੁਣ ਵੀ ਬੋਲਦੇ ਆ। ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ ਤਾਂ ਸ਼ਰੇਆਮ ਘੁੰਡ ਕੱਢ ਕੇ ਨਾ ਸ਼ਰੇਆਮ ਨੱਚੋ, ਫਿਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।